ਸਰਦਾਰ ਭਵੰਸ ਸਿੰਘ ਜੀ ਮਾਨ ਵੱਲੋਂ ਚਲਾਈ ਗਈ ਜਿਹੜੀ ਮੁਹਿੰਮ ਚਲਾਈ ਗਈ ਹੈ ਉਹਦਾ ਸੀਜ਼ਨ 3 ਇਸ ਵਕਤ ਚੱਲ ਰਿਹਾ ਜੀ ਉਹਦੇ ਆਗਾਜ਼ ਕੀਤਾ ਗਿਆ ਤੇ ਪੂਰੇ ਪੰਜਾਬ ਦੇ ਵਿੱਚ ਹੀ ਜਿਹੜੀ ਅੱਜ ਮਸ਼ਾਲ ਜਿਹੜੀ ਐ ਸ਼ੁਰੂਆਤ ਕੀਤੀ ਗਈ ਹੈ ਤੇ ਉਹ ਪਟਿਆਲੇ ਤੋਂ ਚੱਲ ਕੇ ਲਾਹੇ ਪਹੁੰਚੀ ਹੈ ਉਹਨਾਂ ਵੱਲੋਂ ਜਿਹੜਾ ਇਹ ਚਲਾਇਆ ਜਾ ਰਿਹਾ ਹੈ ਖੇਡਾਂ ਵੱਲ ਪੰਜਾਬ ਦੀਆਂ ਤਾਂ ਕਿ ਨੌਜਵਾਨ ਨੇ ਜਿਹੜੇ ਉਹ ਬਰਾਹੀ ਨਾ ਪੈਣ ਨਸ਼ਿਆਂ ਨੂੰ ਛੱਡ ਕੇ ਖੇਡਾਂ ਵਾਲੇ ਪਾਸੇ ਜੁੜਨ ਉਹਦੇ ਰੁਝਾਨ ਬਹੁਤ ਵੱਡੇ ਲੈਵਲ ਤੇ ਆ ਰਹੇ ਨੇ ਜੇ ਜਰਮਿਸ਼ਾਲ ਯਾਤਰਾ ਨਿਕਲੀ ਇਹਦੇ ਬਾਰੇ ਸਿੱਖੀ ਜਾਣ ਚਾਹੋ। ਖੇਡਾਂ ਵਤਨ ਪੰਜਾਬ ਦੀਆਂ ਸਰਦਾਰ ਭਵਨ ਸਿੰਘ ਜੀ ਮਾਨ ਵੱਲੋਂ ਚਲਾਈ ਗਈ ਜਿਹੜੀ ਮੁਹਿੰਮ ਚਲਾਈ ਗਈ ਹੈ। ਉਹਦਾ ਸੀਜ਼ਨ 3 ਇਸ ਵਕਤ ਚੱਲ ਰਿਹਾ ਜੀ ਉਹਦੇ ਆਗਾਜ਼ ਕੀਤਾ ਗਿਆ ਤੇ ਪੂਰੇ ਪੰਜਾਬ ਦੇ ਵਿੱਚ ਹੀ ਜਿਹੜੀ ਅੱਜ ਮਿਸ਼ਾਲ ਜਿਹੜੀ ਐ ਸ਼ੁਰੂਆਤ ਕੀਤੀ ਗਈ ਹੈ ਤੇ ਉਹ ਪਟਿਆਲੇ ਤੋਂ ਚੱਲ ਕੇ ਨਾਭੇ ਪਹੁੰਚੀ ਹੈ ਤੇ ਸਾਡੀ ਸਾਰੀ ਆਵਾ ਦੀ ਮਾਟੀ ਟੀਮ ਵੱਲੋਂ ਸਾਡੇ ਅਹੁਦੇਦਾਰ ਸਦਾਨ ਸਾਰੇ ਵਲੰਟੀਅਰ ਸਬਾਨ ਵੱਲੋਂ ਸਾਰੇ ਵੱਲੋਂ ਉਸ ਮਿਸ਼ਾਲ ਦਾ ਉਸ ਟੀਮ ਦਾ ਸਵਾਲਤ ਕੀਤਾ ਗਿਆ। ਅ ਤੇ ਸਾਡੇ ਸੀਐਮ ਭਗਵੰਤ ਮਾਨ ਜੀ ਸਾਡੇ ਬਹੁਤ ਸਤਿਕਾਰਯੋਗ ਉਹਨਾਂ ਵੱਲੋਂ ਜਿਹੜਾ ਇਹ ਚਲਾਇਆ ਜਾ ਰਿਹਾ ਹੈ ਖੇਡਾਂ ਮਤਲਬ ਪੰਜਾਬ ਦੀਆਂ ਤਾਂ ਕਿ ਨੌਜਵਾਨ ਨੇ ਜਿਹੜੇ ਉਹ ਉਪਰਾਹੀ ਨਾ ਪੈਣ ਨਸ਼ਿਆਂ ਨੂੰ ਛੱਡ ਕੇ ਖੇਡਾਂ ਵਾਲੇ ਪਾਸੇ ਜੁੜਨ ਉਹਦੇ ਰੁਝਾਨ ਬਹੁਤ ਵੱਡੇ ਲੈਵਲ ਤੇ ਆ ਰਹੇ ਨੇ ਦੋ ਸੀਜ਼ਨ ਜਿਹੜੇ ਪਹਿਲਾਂ ਹੋਏ ਨੇ ਉਹਦੇ ਵਿੱਚ ਸਾਡੇ ਪੰਜਾਬ ਦੇ ਨੌਜਵਾਨਾਂ ਨੇ ਬਹੁਤ ਜ਼ਿਆਦਾ ਮੈਡਲ ਜਿੱਤ ਕੇ ਜਿਹੜੇ ਆ ਉਹ ਆਪਣੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈਗਾ ਤੇ ਹੁਣ ਉਹ ਲਗਾਤਾਰ ਉਸ ਮਿਨੀਮ ਨੂੰ ਜਿਹੜਾ ਹੰਗਾਰਾ ਮਿਲ ਰਿਹਾ ਇਹ ਫੇਡਾ ਬਤਨ ਪੰਜਾਬ ਦੇ ਪੂਰੇ ਪੰਜਾਬ ਦੇ ਵਿੱਚ ਹੀ ਹੋ ਰਹੀਆਂ ਤੇ ਖੇਡਾਂ ਨੂੰ ਉਚਾਰ ਕਰਨ ਵਾਸਤੇ ਕਾਡੇ ਸਿ ਆਮ ਸਰਦਾਰ ਭਗਵਾਨ ਸਿੰਘ ਜੀ ਮਾਨ ਉਹਨਾਂ ਵੱਲੋਂ ਵਿਸ਼ੇਸ਼ ਪ੍ਰਬਾਲੇ ਹੋ ਰਹੇ ਨੇ ਤੇ ਨੌਜਵਾਨ ਜਿਹੜਾ ਹੈ ਖੇਡਾਂ ਦੇ ਨਾਲ ਜੁੜ ਰਿਹਾ ਹੈਗਾ ਤੇ ਬਹੁਤ ਇਹ ਵਧੀਆ ਗੱਲ ਹੈ ਸਾਡੇ ਨੌਜਵਾਨਾਂ ਵਾਸਤੇ ਨੌਜਵਾਨ ਕਿਹੜੀ ਵਾਸਤੇ ਅਸੀਂ ਸਾਰੇ ਇਸ ਗੱਲ ਦੀ ਸਲਾਹਾ ਕਰਦੇ ਆਂ ਤੇ ਅੱਜ ਨਾਬੇ ਮਿਸ਼ਾਲ ਪਹੁੰਚੀ ਆ ਸਾਰੀ ਟੀਮ ਨੇ ਸਾਡੀ ਮਿਸਾਲਤ ਕੀਤਾ ਹੈਗਾ ਐਮਐਲਏ ਸਾਹਿਬ ਕਿਤੇ ਬਾਹਰ ਸੀਗੇ ਉਹ ਵੀ ਇਸ ਦੇ ਵਿੱਚ ਆ ਕੇ ਸ਼ਾਮਲ ਹੋਣਗੇ ਖੇਡਾਂ ਬੱਤਨ ਪੰਜਾਬ ਦੀਆਂ ਵਿੱਚ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਤੁਸੀਂ ਇਹ ਖੇਡਾਂ ਬਾਰੇ ਕੀ ਕਹਿਣਾ ਚਾਹੋ ਜੋ ਖੇਡਾਂ ਬੱਤਨ ਪੰਜਾਬ ਦੀਆਂ 36ਵਾਂ ਰਾਊਂਡ ਚੱਲਿਆ ਜੀ ਸੀਐਮ ਸਾਹਿਬ ਬੜੇ ਜੋਰਾ ਸ਼ੋਰਾ ਨਾਲ ਸਪੋਰਟਸ ਨੂੰ ਪੜਾਵਾ ਦੇ ਰਹੇ ਨੇ ਬਹੁਤ ਇੱਕ ਜਿਹੜੀ ਪ੍ਰੇਰਣਾ ਵੀ ਹੈ ਯੂਥ ਲਈ ਬਹੁਤ ਚੰਗਾ ਕਰ ਰਿਹਾ ਹੈ ਕੰਮ ਸਾਰੀਆਂ ਚੀਜ਼ਾਂ ਸਪੋਰਟਸ ਬਹੁਤ ਜ਼ਰੂਰੀ ਹੈ ਕਿ ਯੂਥ ਨੂੰ ਨਸ਼ਿਆਂ ਤੋਂ ਦੂਰ ਕਰ ਕਰਨ ਲਈ ਤੇ ਇਹ ਜਿਹੜੀ ਮਿਸਾਲ ਹੈ ਪਿਛਲੀ ਵਾਰੀ ਵੀ ਸਾਡੇ ਆਫਿਸ ਪਹੁੰਚੀ ਸੀ ਤੇ ਇਸ ਵਾਰੀ ਵੀ ਅਸੀਂ ਬੜੇ ਸਤਕਾਰ ਨਾਲ ਸਾਰੇ ਸਾਡੇ ਜਿਹੜੇ ਵਲੰਟੀਅਰ ਨੇ ਸਾਡੇ ਉਹਦੇ ਜੋ ਅਹੁਦਾ ਦਰਜਾਬਰ ਦਰਜਾ ਉਹਦੇਦਾਰ ਨੇ ਉਹ ਸਾਰੇ ਐਮਐਲਏ ਸਾਹਿਬ ਦੇ ਭਰਾ ਸਾਰਿਆਂ ਨੇ ਬੜਾ ਵਧੀਆ ਤਰੀਕੇ ਨਾਲ ਉਹਦਾ ਸਲਾਮੀ ਦਿੱਤੀ ਹੈ ਤੇ ਉਹਨੂੰ ਅੱਗੇ ਤੱਕ ਤੋਰਿਆ ਕਹਿਣਾ ਚਾਹ ਕੋ ਖੇਡਾ ਵਾ ਬਹੁਤ ਵਧੀਆ ਜੀ ਦੇਖੋ ਜਿਹੜਾ ਆਪਾਂ ਪੰਜਾਬ ਸਰਕਾਰ ਦੇ ਉਪਰਾਲੇ ਜਿਹੜੇ ਚੱਲ ਰਹੇ ਨੇ ਖੇਡਾਂ ਪ੍ਰਤੀ ਖੇਡਵਤਨ ਪੰਜਾਬ ਦੀਆਂ ਜਿਹੜਾ ਕਿ ਪਿਛਲੇ ਵਾਰ ਵੀ ਉਸ ਤੋਂ ਪਹਿਲਾਂ ਵੀ ਆਪਾਂ ਦੇਖਦੇ ਆਇਆ ਬਹੁਤ ਵਧੀਆ ਢੰਗ ਨਾਲ ਜਿਹੜਾ ਨਾਬੇ ਸ਼ਹਿਰ ਦੇ ਵਿੱਚ ਅੱਜ مشਾਲ ਪਹੁੰਚੀ ਹੈ ਤੇ ਸਾਰੇ ਸਾਡੇ ਐਮਸੀ ਸਾਹਿਬਾਨ ਤੇ ਸਾਡੇ ਐਮਐਲਏ ਸਾਹਿਬ ਦੇ ਭਾਈ ਸਾਹਿਬ ਕਪਿਲ ਮਾਨ ਜੀ ਸਾਰਿਆਂ ਨੇ ਵੱਧ ਚੜ ਕੇ ਇਹਦੇ ਜੀ ਹਿੱਸਾ ਲਿੱਤਾ ਔਰ ਇਹਨੂੰ ਅੱਗੇ ਰਵਾਨਾ ਕੀਤਾ ਬਹੁਤ ਬਹੁਤ ਧੰਨਵਾਦ ਹਾਂਜੀ ਸਰ ਤੁਸੀਂ ਕੀ ਕਹਿਣ ਜਾਓਗੇ ਖੇਡਾਂ ਬਾਰੇ ਹਾਂਜੀ ਸਤਿ ਸ਼੍ਰੀ ਅਕਾਲ ਜੀ ਜਿਹੜਾ ਇਹ ਸੀਐਮ ਸਾਹਿਬ ਦੇ ਮੂੰਹੋਂ ਪਹਿਮ ਚਲਾਈ ਆ ਜਦੋਂ ਇਹ ਸਰਕਾਰ ਬਣੀ ਆ ਉਹਨਾਂ ਦੀ ਪਾਰਟੀ ਦੀ ਤੇ ਉਹਨਾਂ ਦਾ ਖੇਡਾਂ ਪ੍ਰਤੀ ਖੇਡਾਂ ਪ੍ਰਤੀ ਬਹੁਤ ਜ਼ਿਆਦਾ ਰੁਝਾਨ ਹੈ ਤੇ ਉਹ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਨੇ ਜਿਹੜੇ ਪੰਜਾਬ ਦੇ ਨੌਜਵਾਨ ਨੇ ਜਿਹੜਾ ਗੱਲ ਕਰੀਆ ਵੀ ਨਸ਼ਾ ਚ ਬਹੁਤ ਜ਼ਿਆਦਾ ਜਾ ਰਹੇ ਨੇ ਨੌਜਵਾਨਾਂ ਨੂੰ ਵਾਪਸ ਮੋੜ ਰਹੇ ਨੇ ਖੇਡਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਭਰ ਰਿਹਾ ਅੱਜ ਸਾਡੇ ਮਿਸ਼ਾਲ ਜਿਹੜੀ ਨਾਪੇ ਹਲਕੇ ਦੇ ਵਿੱਚ ਪਹੁੰਚੀ ਆ ਐਮਐਲਏ ਸਾਹਿਬ ਦੇ ਬ੍ਰਦਰ ਉਹਨਾਂ ਨੇ ਆਗਾਈ ਦਿੱਤੀ ਆ ਅਸੀਂ ਉਹਨਾਂ ਦਾ ਵੈਲਕਮ ਕੀਤਾ ਸਾਰੀ ਟੀਮ ਨੇ ਨਾਬਾਦੀ ਨੇ ਤੇ ਅਸੀਂ ਉਮੀਦ ਕਰਦੇ ਆਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਪੰਜਾਬ ਆ ਉਹ ਸਾਰਾ ਪੰਜਾਬ ਆਪਣਾ ਖੇਡ ਦਾ ਨਜ਼ਰ ਆਫਲਾ ਤੇ ਪੰਜਾਬ ਦੇ ਵਿੱਚੋਂ ਵਾਹ ਤੋਂ ਵਾਹ ਦੇ ਜਿਹੜੇ অলਪਿਕਸ ਦੇ ਵਿੱਚ ਜਿਹੜੇ ਪਲੇਅਰ ਜਾਣਗੇ ਆਪਣੇ ਇਥੋਂ ਨਿਕਲਗੇ ਪੰਜਾਬ ਕੀ ਜਿਹੜੀ ਜੇਸੋਫ ਬਦਲ ਵੀ ਉਹਦੇ ਵੱਲੋਂ ਮੂਮੈਂਟ ਹੋ ਰਹੀ ਆ ਜਿਹੜੇ ਪੰਜਾਬ ਦੇ ਨੌਜਵਾਨ ਨੇ ਉਹ ਸਾਥ ਹੋ ਰਹੇ ਨੇ ਇਹ ਮਹਿੰਦੇ ਵਿੱਚ ਖੇਡਾਂ ਬਤਨ ਪੰਜਾਬੀਆਂ ਵਿੱਚ ਵੱਧ ਕਰਦੇ ਹੋ ਸਾਹ ਨਾਲ ਆਪਣਾ ਜਿਹੜਾ ਯੋਗਦਾਨ ਪਾ ਰਹੇ ਨੇ ਤੇ ਉਹਦੇ ਵਿੱਚ ਹਿੱਸਾ ਵੀ ਲੈ ਰਹੇ ਨੌਜਵਾਨਾਂ ਨੂੰ ਕੀ ਕਹਿਣਾ ਚਾਹਾਂਗੇ ਨਸ਼ਾ ਦੇ ਪ੍ਰਤੀ ਨੌਜਵਾਨਾਂ ਨੂੰ ਮੈਂ ਇਹ ਜੀ ਕਹਿਣਾ ਚਾਹਾਂਗਾ ਵੀ ਆਪਣੇ ਜਿਹੜੇ ਨਸ਼ੇ ਨੇ ਉਹਦੇ ਨਾਲ ਆਪਣੀ ਸਾਰੀ ਜ਼ਿੰਦਗੀ ਆਪਣੀ ਤਾਂ ਬਰਬਾਦ ਹੋ ਜਾਂਦੀਆਂ ਨਾਲ ਆਪਣੇ ਪਰਿਵਾਰ ਦੀ ਇੱਜ਼ਤ ਨਹੀਂ ਪਿੰਡ ਦੀ ਸਾਰੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ ਤੇ ਇਹਨਾਂ ਨੂੰ ਛੱਡ ਕੇ ਵੱਧ ਤੋਂ ਵੱਧ ਆਉਗਾ ਆਪਾਂ ਇਕੱਠੇ ਹੋ ਕੇ ਆਪਣੇ ਜਿਹੜੇ ਖੇਡਾਂ ਮਤਨ ਪੰਜਾਬ ਦੀਆਂ ਮਤਿਸ਼ਾ ਲਈਏ ਤੇ ਆਪਣੇ ਪੰਜਾਬ ਨੂੰ ਜਿਹੜਾ ਅਸੀਂ ਮੋਢੇ ਪੱਖ ਸੁਹਾਲ ਬਣਾਈਏ ਤੇ सीएम ਸਾਹਿਬ ਅਤੇ ਸਾਡੇ ਐਮਐਲਏ ਸਾਹਿਬ ਲਾਭਾ ਦੇਮਾਨ ਜੀ ਹਨ ਬਹੁਤ ਜ਼ਿਆਦਾ ਕੋਸ਼ਿਸ਼ ਕਰ ਰਹੇ ਨੇ ਖੇਡਾਂ ਪ੍ਰਤੀ ਤੇ ਆਪਾਂ ਨਾਲ ਦਾ ਸਾਥ DIY ਤੜਕੇ ਤੇ ਆਪਾਂ ਬਾਤੋਬਾਤ ਜਿਹੜੇ ਨਸ਼ੇ ਨੇ ਜਿਹੜੇ ਉਹਨਾਂ ਤੋਂ ਦੂਰ ਰਹੀਏ ਤੇ ਨਸ਼ੇ ਨੂੰ ਬਿਲਕੁਲ ਆਪਣਾ ਕੰਮ ਕਰ ਦੇਣਾ